ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ T M B info YouTube channel ਤੇ ਫੇਸਬੁੱਕ ਪੇਜ ਤੇ। ਸਰਕਾਰ ਦੇ ਵੱਲੋਂ ਪਰਾਲੀ ਸੰਭਾਲਣ ਵਾਲੇ ਖੇਤੀ ਸੰਦਾਂ ਦੇ ਉੱਪਰ ਸਬਸਿਡੀ ਦਾ ਐਲਾਨ ਕਰ ਦਿੱਤਾ ਗਿਆ। ਕਿਹੜੇ-ਕਿਹੜੇ ਸੰਦਾਂ ਦੇ ਉੱਪਰ ਕਿੰਨੀ ਸਬਸਿਡੀ ਮਿਲਣੀ ਹੈ, ਕਦੋਂ ਤੱਕ ਤੁਸੀਂ ਫਾਈਲਾਂ ਭਰ ਸਕਦੇ ਹੋ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਲਿਓ। ਅਗਰ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਸਬਸਿਡੀ ਸਕੀਮਾਂ ਦੇ ਬਾਰੇ ਨਵੀਂ ਜਾਣਕਾਰੀ ਮਿਲਦੀ ਰਹੇ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਹਿਲਾਂ ਸਰਕਾਰ ਦੇ ਵੱਲੋਂ ਸਿਰਫ ਗਰੁੱਪਾਂ ਨੂੰ ਅੱਸੀ ਪਰਸੈਂਟ ਸਬਸਿਡੀ ਦਿੱਤੀ ਜਾਂਦੀ ਸੀ, ਪਰ ਇਸ ਵਾਰ ਖੁਸ਼ਖਬਰੀ ਹੈ ਕਿਸਾਨਾਂ ਦੇ ਲਈ, ਕਿਉਂਕਿ ਸਰਕਾਰ ਦੇ ਵੱਲੋਂ ਸਿੰਗਲ ਫਾਈਲਾਂ ਨੂੰ ਵੀ ਇਸ ਵਾਰ ਜਿਹੜੀ ਅੱਸੀ ਪਰਸੈਂਟ ਤੱਕ ਸਬਸਿਡੀ ਦਿੱਤੀ ਜਾਣੀ ਹੈ। ਹੁਣ ਇਕੱਲਾ ਕਿਸਾਨ ਵੀ ਆਪਣੀ ਫਾਈਲ ਅਪਲਾਈ ਕਰਕੇ ਅੱਸੀ ਪਰਸੈਂਟ ਤੱਕ ਸਬਸਿਡੀ ਲੈ ਸਕਦਾ ਹੈ। ਆਓ ਕਿਸਾਨ ਵੀਰ, ਹੁਣ ਆਪਾਂ ਦੇਖਦੇ ਹਾਂ ਕਿ ਸਰਕਾਰ ਦੇ ਵੱਲੋਂ ਕਿਹੜੇ-ਕਿਹੜੇ ਖੇਤੀ ਸੰਦਾਂ ਦੇ ਉੱਪਰ ਸਬਸਿਡੀ ਦਿੱਤੀ ਜਾਣੀ ਹੈ। ਤਾਂ ਸਾਰਿਆਂ ਤੋਂ ਪ੍ਰਮੁੱਖ ਜੋ ਖੇਤੀ ਸੰਦ ਹੈ ਪਰਾਲੀ ਸੰਭਾਲਣ ਦੇ ਵਿੱਚ, ਉਹ ਹੈ ਸੁਪਰ ਸੀਡਰ, ਜੋ ਕਿ ਕਿਸਾਨਾਂ ਦੇ ਵਿੱਚ ਕਾਫੀ ਪ੍ਰਚਲਿਤ ਹੋ ਚੁੱਕਿਆ ਹੈ। ਤਾਂ ਸਰਕਾਰ ਦੇ ਵੱਲੋਂ ਜੋ ਸਬਸਿਡੀ ਇਸ ਵਾਰ ਵੀ ਜਿਹੜਾ ਸੁਪਰ ਸੀਡਰ ਦੇ ਉੱਪਰ ਦਿੱਤੀ ਜਾ ਰਹੀ ਹੈ। ਇਸ ਤੋਂ ਅੱਗੇ ਕਿਸਾਨ ਵੀਰੋ, ਇਸ ਵਾਰ ਸਰਕਾਰ ਦੇ ਵੱਲੋਂ ਟਰੈਕਟਰ ਦੇ ਉੱਪਰ ਵੀ ਸਬਸਿਡੀ ਦਿੱਤੀ ਜਾ ਰਹੀ ਹੈ। ਸੋ ਅਗਰ ਤੁਸੀਂ ਗਰੁੱਪ ਬਣਾ ਕੇ ਫਾਈਲ ਅਪਲਾਈ ਕਰਦੇ ਹੋ ਤਾਂ ਟਰੈਕਟਰ ਵੀ ਤੁਸੀਂ ਜਿਹੜਾ ਅੱਸੀ ਪਰਸੈਂਟ ਤੱਕ ਸਬਸਿਡੀ ਤੇ ਲੈ ਸਕਦੇ ਹੋ। ਇਸ ਤੋਂ ਅੱਗੇ ਜ਼ੀਰੋ ਡਰਿਲ ਦੇ ਉੱਪਰ ਸਬਸਿਡੀ ਮਿਲਣੀ ਹੈ। ਚੌਪਰ, ਜੋ ਕਿ ਤੂੜੀ ਵਾਲੀ ਮਸ਼ੀਨ ਵੀ ਜਿਸ ਤੋਂ ਬਣ ਜਾਂਦੀ ਹੈ, ਤਾਂ ਇਸ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਜਿਹੜਾ ਸਬਸਿਡੀ ਦਿੱਤੀ ਜਾ ਰਹੀ ਹੈ। ਇਸ ਤੋਂ ਅੱਗੇ ਜੋ ਪਿਛਲੇ ਸਾਲ ਨਵੀਂ ਮਸ਼ੀਨ ਆਈ ਹੈ, ਕਰਚਿਆਂ ਦੇ ਵਿੱਚ ਸਿੱਧੀ ਬਿਜਾਈ ਕਰਦੀ ਹੈ, ਸਰਫੇਸ ਸੀਡਰ, ਇਸ ਦੇ ਉੱਪਰ ਵੀ ਤੁਸੀਂ ਸਬਸਿਡੀ ਲੈ ਸਕਦੇ ਹੋ। ਇਸ ਤੋਂ ਅੱਗੇ ਗੱਠਾਂ ਵਾਲੀ ਮਸ਼ੀਨ ਬੇਲਰ ਦੇ ਉੱਪਰ ਵੀ ਜਿਹੜਾ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਜਿਹੜਾ ਰੇਕ ਪਰਾਲੀ ਇਕੱਠੀ ਕਰਨ ਵਾਲਾ, ਉਸ ਦੇ ਉੱਪਰ ਵੀ ਸਬਸਿਡੀ ਮਿਲਣੀ ਹੈ। ਇਸ ਤੋਂ ਅੱਗੇ ਐਮ ਬੀ ਪਲੋ ਦੇ ਉੱਪਰ ਵੀ ਤੁਸੀਂ ਸਬਸਿਡੀ ਲੈ ਸਕਦੇ ਹੋ। ਇਸ ਤੋਂ ਇਲਾਵਾ ਮਲਚਰ ਐਸ ਐਮ ਐਸ, ਜੋ ਕਿ ਕੰਬਾਈਨ ਦੇ ਪਿੱਛੇ ਲੱਗਦਾ ਹੈ, ਕਰਚੇ ਵੱਢਣ ਵਾਲਾ ਰੀਪਰ ਅਤੇ ਵੱਖ-ਵੱਖ ਫਸਲਾਂ ਦੀ ਕਟਾਈ ਕਰਨ ਵਾਲਾ ਕਰਾਪ ਕਟਰ ਵੀ ਜਿਹੜਾ ਤੁਸੀਂ ਸਬਸਿਡੀ ਦੇ ਉੱਪਰ ਲੈ ਸਕਦੇ ਹੋ। ਸੋ ਕਿਸਾਨ ਵੀਰੋ, ਇਹਨਾਂ ਸੰਦਾਂ ਦੇ ਉੱਪਰ ਸਰਕਾਰ ਦੇ ਵੱਲੋਂ ਇਸ ਵਾਰ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਹੈ। ਇਹਨਾਂ ਸਾਰੇ ਖੇਤੀ ਸੰਦਾਂ ਦੇ ਉੱਪਰ ਤੁਸੀਂ ਸਬਸਿਡੀ ਲੈਣ ਦੇ ਲਈ ਜੋ ਪੰਜਾਬ ਸਰਕਾਰ ਦਾ ਐਗਰੀ ਮਸ਼ੀਨਰੀ ਪੋਰਟਲ ਹੈ, ਉਸ ਪੋਰਟਲ ਤੇ ਜਾ ਕੇ ਆਨਲਾਈਨ ਆਪਣੀਆਂ ਫਾਈਲਾਂ ਅਪਲਾਈ ਕਰ ਸਕਦੇ ਹੋ। ਇਸ ਪੋਰਟਲ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ ਹੋਇਆ, ਸੋ ਉੱਥੋਂ ਕਲਿੱਕ ਕਰਕੇ ਵੀ ਤੁਸੀਂ ਜਿਹੜਾ ਇਸ ਪੋਰਟਲ ਤੇ ਜਾ ਕੇ ਆਪਣੀਆਂ ਫਾਈਲਾਂ ਭਰ ਸਕਦੇ ਹੋ। ਫਾਈਲਾਂ ਭਰਨ ਦੀ ਆਖਰੀ ਤਰੀਕ ਸਰਕਾਰ ਦੇ ਵੱਲੋਂ ਵੀਹ ਜੂਨ ਰੱਖੀ ਗਈ ਹੈ। ਸੋ ਵੀਹ ਜੂਨ ਤੱਕ ਤੁਸੀਂ ਆਪਣੀਆਂ ਫਾਈਲਾਂ ਆਨਲਾਈਨ ਇਸ ਪੋਰਟਲ ਦੇ ਉੱਪਰ ਜਾ ਕੇ ਅਪਲਾਈ ਕਰ ਸਕਦੇ ਹੋ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ।